ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਪਨੀਰ ਦੇ ਨਾ ਮਾਲਪੂਏ ਬਣਾਵਾਂਗੇ। ਅੱਜ ਆਪਾਂ ਪਨੀਰ ਆਪਣੇ ਕੋਲ 250 ਗ੍ਰਾਮ ਆਪਾਂ ਘਰੇ ਬਣਾਇਆ ਤੇ ਆਪਾਂ ਬਾਜ਼ਾਰ ਵਾਲਾ ਵੀ ਲਿਆ ਸਕਦੇ ਹਾਂ ਤੇ ਘਰੇ ਵੀ ਬਣਾ ਸਕਦੇ ਹਾਂ। ਇਹ 250 ਗ੍ਰਾਮ ਹੈ ਤੇ ਇਹਦੇ ਵਿੱਚ ਜੀ ਆਪਾਂ ਪਾਵਾਂਗੇ ਅੱਧੀ ਕੌਲੀ ਪਾਵਾਂਗੇ ਕਣਕ ਦਾ ਆਟਾ, ਇੱਕ ਕੌਲੀ ਪਾਵਾਂਗੇ ਆਪਾਂ ਆਹ ਮੈਦੇ ਦੀ ਤੇ ਪੌਣੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਚੀਨੀ ਦੀ। ਚੀਨੀ ਆਪਣੀ ਪੀਸੀ ਵੀ ਹੈ ਤੇ ਜਿਹੜਾ ਹੋਰ ਸਮਾਨ ਪਾਵਾਂਗੇ ਵਿੱਚੋਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਤੇ ਨਾਲੇ ਬਣਾਵਾਂਗੇ ਜੀ ਆਪਾਂ ਅੱਜ ਕੇਸਰ ਵਾਲੀ ਖੀਰ। ਉਹਦੇ ਵਾਸਤੇ ਆਪਾਂ ਹੈ ਨਾ 90 ਗ੍ਰਾਮ ਆਪਣੇ ਚਾਵਲ ਹੈ ਤੇ ਆਪਾਂ ਭਿਉਂਤੇ ਸੀ ਅੱਧਾ ਘੰਟਾ ਪਹਿਲਾਂ, ਤੇ 1.5 ਲੀਟਰ ਦੁੱਧ ਦੇ ਵਿੱਚ ਆਪਾਂ ਇਹ ਖੀਰ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਇੱਧਰ ਆਪਣਾ ਨਾ ਦੁੱਧ ਗਰਮ ਹੋਇਆ ਪਿਆ। ਆਹ ਦੇਖੋ, ਆਪਾਂ ਦੁੱਧ ਰੱਖਿਆ, ਇਹਦੇ ਵਿੱਚ ਰੱਖਿਆ ਆਪਾਂ 1 ਲੀਟਰ ਦੁੱਧ, ਦੂਸਰਾ ਦੁੱਧ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚੋਂ ਨਾ ਥੋੜਾ ਜਿਹਾ ਦੁੱਧ ਗਰਮ ਕੱਢ ਲਾਂਗੇ ਤੇ ਆਪਾਂ ਕੇਸਰ ਦੇ ਧਾਗੇ ਲਏ ਆ ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਭਿਉਂ ਦਿਆਂਗੇ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਮਾਲ ਪੂੜਿਆਂ ਵਾਲੇ ਨਾ ਆਪਾਂ ਆਟਾ ਤਿਆਰ ਕਰਾਂਗੇ। ਹੁਣ ਆਪਾਂ ਨਾ ਪਨੀਰ ਨੂੰ ਨਾ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਤੋੜ ਕੇ ਤੇ ਇਹਦੇ ਵਿੱਚ ਨਾ ਮਿਕਸੀ ਜੱਗ 'ਚ ਪਾ ਲਾਂਗੇ ਤੇ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਨਾਲ ਦੀ ਨਾਲ ਵਿੱਚ ਥੋੜਾ ਥੋੜਾ ਦੁੱਧ ਪਾਵਾਂਗੇ, ਜਿੰਨਾ ਦੁੱਧ ਦੀ ਆਪਾਂ ਨੂੰ ਜ਼ਰੂਰਤ ਹੈ ਨਾ। ਆਪਾਂ ਪੌਣਾ ਲੀਟਰ ਦੁੱਧ ਲਿਆ ਤੇ ਆਪਣਾ ਨਾ ਗਰਮ ਹੈ ਨਾ ਠੰਡਾ ਤੇ ਨਾਰਮਲ ਜਿਹਾ ਹੈਗਾ, ਤੇ ਆਪਾਂ ਥੋੜਾ ਜਿਹਾ ਪਾਵਾਂਗੇ ਇੱਕ ਵਾਰੀ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ, ਤੇ ਫਿਰ ਜੇ ਜ਼ਰੂਰਤ ਪਈ ਨਾ ਮੈਂ ਬਾਅਦ ਚ ਆਪਾਂ ਹੋਰ ਵੀ ਪਾ ਸਕਦੇ ਹਾਂ। ਆਪਾਂ ਨਾ ਪਨੀਰ ਨੂੰ ਨਾ ਦੁੱਧ ਪਾ ਕੇ ਨਾ ਪੀਸ ਲਿਆ ਆਪਾਂ, ਨਾਲ ਦੀ ਨਾਲ ਦੁੱਧ ਹੋਰ ਪਾਈ ਗਏ ਸੀ ਤੇ ਉਹ ਪੀਸ ਲਿਆ ਆਪਾਂ। ਤੇ ਹੁਣ ਆਪਾਂ ਜੱਗ ਦੇ ਵਿੱਚ ਦੁੱਧ ਪਾ ਲਾਂਗੇ ਤੇ ਜਿਹੜਾ ਪਨੀਰ ਨਾਲ ਲੱਗਿਆ ਲਹਿ ਜੂਗਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮੈਦਾ ਤੇ ਨਾਲੇ ਪਾ ਦਾਂਗੇ ਆਪਾਂ ਇਹਦੇ ਵਿੱਚ ਕਣਕ ਦਾ ਆਟਾ ਤੇ ਨਾਲੇ ਪਾ ਦਾਂਗੇ ਆਪਾਂ ਇਹਦੇ ਵਿੱਚ ਪੀਸੀ ਚੀਨੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸੌਂਫ ਦਾ ਪਾਊਡਰ ਹੈ ਤੇ ਇਲਾਇਚੀਆਂ ਦਾ ਪਾਊਡਰ ਹੈ, ਇਹ ਪਾ ਦਿਆਂਗੇ। ਸੌਂਫ ਆਪਾਂ ਸਾਬਤ ਵੀ ਪਾ ਸਕਦੇ ਹਾਂ, ਮੈਂ ਵੈਸੇ ਪਾਊਡਰ ਬਣਾ ਕੇ ਪਾਇਆ। ਤੇ ਹੁਣ ਆਪਾਂ ਇਹਦਾ ਨਾ ਘੋਲ ਬਣਾ ਲਾਂਗੇ, ਇਸ ਤਰ੍ਹਾਂ ਕਰਕੇ ਹੁਣ ਇਹਦਾ ਘੋਲ ਬਣਾ ਲਾਂਗੇ। ਆਪਾਂ ਨਾ ਘੋਲ ਤਿਆਰ ਕਰ ਲਿਆ ਤੇ ਇਹਨੂੰ ਆਪਾਂ 4-5 ਮਿੰਟ ਇਸ ਤਰ੍ਹਾਂ ਕਰਕੇ ਫੈਂਟ ਵੀ ਲਿਆ। ਤੇ ਆਪਾਂ ਨਾ ਪੌਣਾ ਲੀਟਰ ਦੁੱਧ ਲਿਆ ਸੀ ਤੇ ਆਪਣਾ 250 ਗ੍ਰਾਮ ਦੁੱਧ ਆਪਣੇ ਕੋਲੇ ਬਚ ਗਿਆ, ਤੇ ਜੇ ਆਪਾਂ ਨੂੰ ਜ਼ਰੂਰਤ ਪਈ ਤੇ ਆਪਾਂ ਬਾਅਦ ਚ ਹੋਰ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਤਾਂ ਰੱਖ ਦਿਆਂਗੇ ਰੈਸਟ ਤੇ। ਹੁਣ ਆਪਾਂ ਖੀਰ ਤਿਆਰ ਕਰਦੇ ਹਾਂ। ਹੁਣ ਇੱਧਰ ਆਪਾਂ ਨਾ ਦੁੱਧ ਗਰਮ ਰੱਖਿਆ ਹੋਇਆ ਆਪਣਾ, ਹੁਣ ਦੁੱਧ ਗਰਮ ਰੱਖਿਆ ਆਪਣਾ, ਜਦੋਂ ਉਬਾਲ ਆ ਗਿਆ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ। ਆਪਣੇ ਦੁੱਧ ਨੂੰ ਉਬਾਲ ਆ ਗਿਆ ਤੇ ਇੱਧਰ ਨਾ ਆਪਾਂ ਚਾਵਲਾਂ ਦਾ ਪਾਣੀ ਕੱਢਤਾ। ਹੁਣ ਆਪਾਂ ਇਹਨੂੰ ਜੇ ਤਾਂ ਆਪਣੇ ਕੋਲ ਟੁੱਟ ਹੋਵੇ ਫਿਰ ਤਾਂ ਲੋੜ ਨਹੀਂ। ਹੁਣ ਆਪਾਂ ਹੱਥ ਦੇ ਨਾਲ ਨਾ ਇਸ ਤਰ੍ਹਾਂ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਮੈਸ਼ ਕਰ ਦਿਆਂਗੇ, ਟੁੱਟ ਜਾਣਗੇ ਚਾਵਲ ਤੇ ਫਿਰ ਆਪਣੀ ਖੀਰ ਨਾ ਵਧੀਆ ਗਾੜ੍ਹੀ ਬਣੂਗੀ, ਰਬੜੀਦਾਰ ਬਣੂਗੀ। ਇਸ ਤਰ੍ਹਾਂ ਕਰਕੇ ਇਹਨੂੰ ਹੱਥ ਨਾਲ ਮਸਲ ਦਿਓ, ਮਸਲ ਕੇ ਨਾ ਤੇ ਫਿਰ ਆਪਾਂ ਹੁਣ ਇਹਨੂੰ ਦੁੱਧ 'ਚ ਪਾ ਦਿਆਂਗੇ ਤੇ ਦੁੱਧ ਹੌਲੀ ਹੌਲੀ ਆਪਣਾ ਕੜੀ ਜਾਊਗਾ, ਨਾਲੇ ਚਾਵਲ ਬਣੀ ਜਾਣਗੇ ਆਪਣੇ। ਆਹ ਲਓ, ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਦਿਆਂਗੇ ਇਹਨਾਂ ਦੇ। ਤੇ ਅੱਧਾ ਲੀਟਰ ਦੁੱਧ ਨਾ ਆਪਾਂ ਸਾਈਡ ਤੇ ਰੱਖਿਆ, ਉਹ ਆਪਾਂ ਬਾਅਦ ਚ ਪਾਵਾਂਗੇ। ਆਪਣਾ ਜੀ ਆਟੇ ਨੂੰ 10-12 ਮਿੰਟ ਹੋ ਗਏ ਰੈਸਟ ਤੇ, ਤੇ ਘੋਲ ਆਪਣਾ ਬਹੁਤ ਵਧੀਆ ਤੇ ਬਿਲਕੁਲ ਹੀ ਆਪਾਂ 2 ਕੁ ਚਮਚੇ ਦੁੱਧ ਦੇ ਹੋਰ ਪਾਵਾਂਗੇ ਇਹਦੇ ਵਿੱਚ ਬਸ। ਆਪਣਾ ਨਾ ਅੱਧਾ ਲੀਟਰ ਦੁੱਧ ਲੱਗ ਗਿਆ ਇਹਦੇ ਘੋਲ ਉੱਤੇ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫੈਂਟ ਲੈਂਦੇ ਹਾਂ। ਤੇ ਹੁਣ ਇੱਧਰ ਆਪਣੀ ਕੜਾਹੀ ਰੱਖੀ ਵੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਘਿਓ, ਦੇਸੀ ਘਿਓ ਪਾਇਆ, ਆਪਾਂ ਰਿਫਾਈਂਡ ਵੀ ਪਾ ਸਕਦੇ ਹਾਂ ਤੇ ਡਾਲਡਾ ਵੀ ਪਾ ਸਕਦੇ ਹਾਂ। ਤੇ ਇੱਧਰ ਆਪਣੀ ਖੀਰ ਬਣੀ ਜਾਂਦੀ ਹੈ। ਖੀਰ ਆਪਾਂ ਦੂਸਰੇ ਚੁੱਲ੍ਹੇ ਤੇ ਰੱਖਤੀ, ਇਹਨੂੰ ਢੱਕਤਾ ਸੀ, ਉਬਲ ਗਈ ਥੋੜ੍ਹੀ ਜਿਹੀ। ਤੇ ਹੁਣ ਆਪਾਂ ਪੂੜੇ ਬਣਾਉਣੇ ਸ਼ੁਰੂ ਕਰਦੇ ਹਾਂ। ਹੁਣ ਆਪਾਂ ਛੋਟੀ ਕੜਛੀ ਲੈ ਲਈ ਆ ਤੇ ਇਹਦੇ ਵਿੱਚ ਆਪਾਂ ਜਿੰਨਾ ਕੁ ਆਪਾਂ ਭਰਨੀ ਆ ਜਾਂ ਅੱਧੀ ਪਾਉਣੀ, ਜਿੰਨੀ ਵੀ ਕਰਨੀ ਆ, ਆਪਾਂ ਓਡੇ ਓਡੇ ਇੱਕ ਸਾਈਜ਼ ਦੇ ਪੂੜੇ ਬਣਾ ਲਾਂਗੇ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਵਾਂਗੇ ਨਾ, ਇਹਨੂੰ ਛੇੜਨਾ ਨਹੀਂਗਾ, ਆਪਣੇ ਆਪ ਹੀ ਆਪਦਾ ਸਾਈਜ਼ ਲੈ ਲੂਗਾ। ਤੇ ਫਿਰ ਆਪਾਂ ਬਾਅਦ 'ਚ ਇਹਨੂੰ ਸਾਈਡ ਤੇ ਕਰ ਦਿਆਂਗੇ ਤੇ ਦੂਸਰਾ ਪਾ ਦਿਆਂਗੇ। ਹੁਣ ਇਹਨੂੰ ਮੈਂ ਥੋੜ੍ਹਾ ਜਿਹਾ ਸਾਈਡ ਤੇ ਕਰ ਦੂੰਗੀ, ਹੁਣ ਮੈਂ ਦੂਸਰਾ ਪਾ ਲੂੰਗੀ ਤੇ ਫਿਰ ਆਪਾਂ ਨਾ ਇਹਦੀ ਸਾਈਡ ਬਦਲ ਦਿਆਂਗੇ। ਹੁਣ ਮੈਂ ਇਹਨੂੰ ਬਸ ਸਾਈਡ ਬਦਲੂੰਗੀ ਇਹਦੀ। ਦੇਖੋ ਕਿੰਨਾ ਵਧੀਆ ਬਣ ਗਿਆ ਨਾ, ਬਹੁਤ ਵਧੀਆ ਬਣ ਗਿਆ। ਇਸ ਤਰ੍ਹਾਂ ਹੁਣ ਇਹਨੂੰ ਸਾਈਡ ਤੇ ਕਰਕੇ ਮੈਂ ਤੀਸਰਾ ਪਾ ਦੂੰਗੀ ਇੱਥੇ। ਆਪਣੇ ਨਾ ਪੂੜੇ ਬਣ ਕੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਤੇ ਹੁਣ ਆਪਾਂ ਨਾ ਇਹਨਾਂ ਨੂੰ ਦਬਾ ਦਿਆਂਗੇ, ਜਿਹੜਾ ਐਕਸਟਰਾ ਘਿਓ ਇਸ ਤਰ੍ਹਾਂ ਕਰਕੇ ਨਿਕਲ ਜੂਗਾ। ਤੇ ਆਪਾਂ ਇਹਦੀ ਚਾਸ਼ਨੀ ਵੀ ਬਣਾ ਸਕਦੇ ਹਾਂ ਤੇ ਵੀ ਇਸ ਤਰ੍ਹਾਂ ਕੱਢ ਕੇ ਫਿਰ ਆਪਾਂ ਚਾਸ਼ਨੀ 'ਚ ਪਾ ਲਾਂਗੇ। ਤੇ ਵੈਸੇ ਆਹ ਸੌਖਾ ਤਰੀਕਾ ਆਪਣਾ, ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ ਆਪਾਂ। ਤੇ ਇੱਧਰ ਆਪਣੀ ਖੀਰ ਆ ਜੀ ਬਣੀ ਜਾਂਦੀ ਦੇਖੋ, ਤੇ ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ ਹੈ। ਜਿਹੜਾ ਆਪਾਂ ਅੱਧਾ ਲੀਟਰ ਦੁੱਧ ਰੱਖਿਆ ਨਾ, ਹੁਣ ਆਪਾਂ ਇਹ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਦਿਆਂਗੇ।
ਮੈਂ ਅੱਧਾ ਲੀਟਰ ਦੁੱਧ ਸਾਰਾ ਪਾਤਾ, ਕਿਉਂਕਿ ਆਪਣਾ ਚਾਵਲ ਅੱਧੇ ਲੀਟਰ ਦੇ ਆ, 1.5 ਲੀਟਰ ਦੇ ਸੀਗੇ। ਤੇ ਹੁਣ ਇਹ ਗਾੜ੍ਹੀ ਹੋ ਜੂਗੀ ਹੋਰ ਬਣ ਕੇ। ਹੁਣ ਆਪਾਂ ਦੂਸਰੇ ਪੂੜੇ ਬਣਾ ਲਾਂਗੇ। ਹੁਣ ਆਪਣੀ ਨਾ ਖੀਰ ਬਣ ਕੇ ਜੀ ਤਿਆਰ ਹੋ ਗਈ ਹੈ। ਹੁਣ ਆਪਾਂ ਇਹ 'ਚ ਪਾ ਦਿਆਂਗੇ ਚੀਨੀ। ਮਿੱਠਾ ਜਿੰਨਾ ਆਪਾਂ ਵੱਧ ਘੱਟ ਪਾਉਣਾ ਓਨਾ ਆਪਾਂ ਪਾ ਸਕਦੇ ਹਾਂ। ਤੇ ਜਿਹੜਾ ਆਪਾਂ ਕੇਸਰ ਵਾਲਾ ਦੁੱਧ ਸੀਗਾ ਤੇ ਉਹ ਵੀ ਪਾ ਦਿਆਂਗੇ। ਹੁਣ ਆਪਾਂ ਇਹਨੂੰ 5-7 ਮਿੰਟ ਰਿੰਨਾਂਗੇ ਤੇ ਫਿਰ ਠੰਡੀ ਹੋ ਕੇ ਨਾ ਹੋਰ ਗਾੜ੍ਹੀ ਹੋ ਜੂਗੀ ਤੇ ਫਿਰ ਆਪਾਂ ਇਹਨੂੰ ਗੈਸ ਬੰਦ ਕਰ ਦਿਆਂਗੇ 5-7 ਮਿੰਟ ਪਕਾ ਕੇ। ਹਾਂਜੀ, ਆਪਣੇ ਨਾ ਪੂੜੇ ਬਣ ਕੇ ਨਾ ਤਿਆਰ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿਆਂਗੇ ਬਾਹਰ ਤੇ ਗੈਸ ਕਰਦੇ ਬੰਦ। ਤੇ ਆਪਣੀ ਖੀਰ ਵੀ ਬਣ ਕੇ ਤਿਆਰ ਹੋ ਗਈ ਤੇ ਹੁਣ ਮੈਂ ਤੁਹਾਨੂੰ ਵਿਖਾਉਂਗੀ ਸਰਵ ਕਰਕੇ। ਇੱਧਰ ਜੀ ਆਪਣੀ ਦੇਖੋ ਖੀਰ ਨਾ ਵਧੀਆ ਤਿਆਰ ਹੋ ਗਈ, ਰਬੜੀਦਾਰ ਬਣੀ ਹੈ, ਕੇਸਰ ਵਾਲੀ ਹੈਗੀ ਹੈ। ਤੇ ਆਪਾਂ ਇਹ 'ਚ ਕੋਈ ਡਰਾਈ ਫਰੂਟ ਨਹੀਂ ਪਾਇਆ ਤੇ ਸਿਰਫ ਆਪਾਂ ਡੈਕੋਰੇਟ ਵੇਲੇ ਪਾਵਾਂਗੇ ਉਹ। ਹੁਣ ਆਪਾਂ ਕੇਸਰ ਵਾਲੀ ਬਣਾਈ ਹੈ ਨਾ, ਤਾਂ ਕਰਕੇ ਆਪਾਂ ਕੋਈ ਡਰਾਈ ਫਰੂਟ ਨਹੀਂ ਪਾਉਂਦੇ। ਹੁਣ ਆਪਾਂ ਇਹਦੇ ਵਿੱਚ ਕੌਲੀ ਦੇ ਵਿੱਚ ਪਾ ਦਿਆਂਗੇ ਖੀਰ। ਹੁਣ ਆਪਾਂ ਇਹਦੇ ਉੱਤੇ ਕਾਜੂ ਤੇ ਬਦਾਮ, ਬਦਾਮ ਤੇ ਪਿਸਤੇ, ਸੌਰੀ, ਉਹਨਾਂ ਨਾਲ ਡੈਕੋਰੇਟ ਕਰ ਦਿਆਂਗੇ। ਤੇ ਆਪਾਂ ਨਾ ਵਿੱਚ ਕੋਈ ਡਰਾਈ ਫਰੂਟ ਨਹੀਂ ਪਾਇਆ, ਕਿਉਂਕਿ ਆਪਾਂ ਬਣਾਈ ਹੈ ਕੇਸਰ ਵਾਲੀ ਖੀਰ। ਤੇ ਆਪਾਂ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ, ਜ਼ਰੂਰੀ ਨਹੀਂ ਕੇਸਰ ਹੀ ਪਾਉਣਾ ਹੈਗਾ, ਤਾਂ ਜ਼ਰੂਰ ਪਾਇਓ, ਵਧੀਆ ਬਣਦੀ ਹੈ ਖੀਰ। ਸਾਡੀ ਪਨੀਰ ਦੇ ਪੂੜਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।